ਸਹੁਰੇ ਦੀ ਪੁੱਗਦੀ, ਸੱਸ ਬੋਲੀਆਂ ਮਾਰੇ ਵੇ। ਰਾਂਝੇ ਮੇਰੇ ਨੂੰ ਕੋਈ ਨਾ ਪੁੱਛਦਾ, ਪੋਂਦੂ ਬੱਕਰੀਆਂ ਚਾਰੇ ਵੇ। ਰਾਂਝੇ ਮੇਰੇ ਨੂੰ ਕੋਈ ਨਾ ਪੁੱਛਦਾ, ਪੋਂਦੂ ਬੱਕਰੀਆਂ ਚਾਰੇ ਵੇ। ਇੱਕ ਚਿੱਤ ਕਰਦਾ ਮੈਂ ਹੋ ਜਾਵਾਂ ਸਾਧਣੀ, ਡਰ ਮਾਪਿਆਂ ਦਾ ਮਾਰੇ ਵੇ। ਇੱਕ ਚਿੱਤ ਕਰਦਾ ਮੈਂ ਹੋ ਜਾਵਾਂ ਸਾਧਣੀ, ਡਰ ਮਾਪਿਆਂ ਦਾ ਮਾਰੇ ਵੇ। ਜੇਠ ਮੇਰਾ ਦਫ਼ਤਰ ਵਿੱਚ ਬਹਿੰਦਾ, ਜਠਾਣੀ ਵਸੇ ਚੁਬਾਰੇ ਵੇ। ਜੇਠ ਮੇਰਾ ਦਫ਼ਤਰ ਵਿੱਚ ਬਹਿੰਦਾ, ਜਠਾਣੀ ਵਸੇ ਚੁਬਾਰੇ ਵੇ। ਕੰਤ ਮੇਰੇ ਨੂੰ ਕੋਈ ਨਾ ਪੁੱਛਦਾ, ਪੋਂਦੂ ਬੱਕਰੀਆਂ ਚਾਰੇ ਵੇ। ਕੰਤ ਮੇਰੇ ਨੂੰ ਕੋਈ ਨਾ ਪੁੱਛਦਾ, ਪੋਂਦੂ ਬੱਕਰੀਆਂ ਚਾਰੇ ਵੇ। ਇੱਕ ਚਿੱਤ ਕਰਦਾ ਕੁਝ ਖਾ ਕੇ ਮਰ ਜਾਂ, ਡਰ ਦੁਨੀਆ ਦਾ ਮਾਰੇ ਵੇ। ਇੱਕ ਚਿੱਤ ਕਰਦਾ ਕੁਝ ਖਾ ਕੇ ਮਰ ਜਾਂ, ਡਰ ਦੁਨੀਆ ਦਾ ਮਾਰੇ ਵੇ। ਦਿਓਰ ਤਾਂ ਮੇਰਾ ਬੜਾ ਚਲਾਕੂ, ਪੈਸੇ ਨਾ ਦੇਵੇ ਉਧਾਰੇ ਵੇ। ਦਿਓਰ ਤਾਂ ਮੇਰਾ ਬੜਾ ਚਲਾਕੂ, ਪੈਸੇ ਨਾ ਦੇਵੇ ਉਧਾਰੇ ਵੇ। ਸਿਰ ਦੇ ਸਾਈਂ ਨੂੰ ਕੋਈ ਨਾ ਪੁੱਛਦਾ, ਪੋਂਦੂ ਬੱਕਰੀਆਂ ਚਾਰੇ ਵੇ। ਸਿਰ ਦੇ ਸਾਈਂ ਨੂੰ ਕੋਈ ਨਾ ਪੁੱਛਦਾ, ਪੋਂਦੂ ਬੱਕਰੀਆਂ ਚਾਰੇ ਵੇ। ਇੱਕ ਚਿੱਤ ਕਰਦਾ ਉੱਠ ਜਾ ਪੇਕੀ, ਸ਼ਰਮ ਵੀਰਾਂ ਦੀ ਮਾਰੇ ਵੇ। ਇੱਕ ਚਿੱਤ ਕਰਦਾ ਉੱਠ ਜਾ ਪੇਕੀ, ਸ਼ਰਮ ਵੀਰਾਂ ਦੀ ਮਾਰੇ ਵੇ। ਵਿਆਹ ਕਰਵਾ ਕੇ ਫਸੀ ਕਸੂਤੀ, ਜਾਣ ਨੂੰ ਖਾਣ ਨਿਆਣੇ ਵੇ। ਵਿਆਹ ਕਰਵਾ ਕੇ ਫਸੀ ਕਸੂਤੀ, ਜਾਣਨ ਖਾਣ ਨਿਆਣੇ ਵੇ। ਜਦ ਮੈਂ ਆਖਾਂ ਕੱਪੜੇ ਲੈ ਦੇ, ਇੱਕ ਨਾ ਮੇਰੀ ਜਾਣੇ ਵੇ। ਜਦ ਮੈਂ ਆਖਾਂ ਕੱਪੜੇ ਲੈ ਦੇ, ਇੱਕ ਨਾ ਮੇਰੀ ਜਾਣੇ ਵੇ। ਇੱਕ ਚਿੱਤ ਕਰਦਾ ਮੈਂ ਹੋ ਜਾਂ ਵੇਲੀ, ਛੱਡ ਕੇ ਝਗੜੇ ਝਮੇਲੇ ਵੇ। ਇੱਕ ਚਿੱਤ ਕਰਦਾ ਮੈਂ ਹੋ ਜਾਂ ਵੇਲੀ, ਛੱਡ ਕੇ ਝਗੜੇ ਝਮੇਲੇ ਵੇ। ਛੱਡ ਕੇ ਝਗੜੇ ਝਮੇਲੇ ਵੇ।